ਰੈਡੀ। ਨੂੰਹ ਅਤੇ ਪੁੱਤ ਵੱਲੋਂ ਕੀਤੇ ਜਾਂਦੇ ਨਿੱਤ ਦੇ ਕਲੇਸ਼ ਤੋਂ ਅੱਕ ਕੇ ਸ਼ਾਂਤੀ ਦੇਵੀ ਸ਼ਹਿਰ ਵਿੱਚ ਰਹਿੰਦੇ ਆਪਣੀ ਧੀ ਦੀ ਰਾਧਾ ਰਾਣੀ ਅਤੇ ਜਵਾਈ ਹੇਮਰਾਜ ਕੋਲ ਚਲੀ ਗਈ ਡੰਡੀ। ਜਵਾਈ ਨੇ ਆਪਣੀ ਛੋਟੀ ਜਿਹੀ ਦੁਕਾਨ ਵਿੱਚੋਂ ਸਰਫੇ ਕਰ ਕਰ ਕੇ ਅਤੇ ਬੈਂਕ ਤੋਂ ਕਰਜ਼ਾ ਚੁੱਕ ਕੇ ਇੱਕ ਭੀੜੀ ਜਿਹੀ ਗਲੀ ਵਿੱਚ ਇੱਕ ਨਿੱਕਾ ਜਿਹਾ ਮਕਾਨ ਖਰੀਦ ਲਿਆ ਸੀ ਡੰਡੀ। ਘਰ ਦੇ ਚਾਰੇ ਪਾਸੇ ਪੁਰਾਣੀਆਂ ਬਣੀਆਂ ਉੱਚੀਆਂ-ਉੱਚੀਆਂ ਹਵੇਲੀਆਂ ਕਾਰਨ ਉਸ ਦੇ ਘਰ ਵਿੱਚ ਗਰਮੀ ਵਿੱਚ ਧੁੱਪ ਘੱਟ ਹੀ ਆਉਂਦੀ ਸੀ ਡੰਡੀ। ਸਿਆਲਾਂ ਵਿੱਚ ਤਾਂ ਘਰ ਵਿੱਚ ਧੁੱਪ ਦਾ ਆਉਣਾ ਸੰਭਵ ਹੀ ਨਹੀਂ ਸੀ ਡੰਡੀ। ਪਰੰਤੂ ਫਿਰ ਵੀ ਉਸ ਨੇ ਆਪਣੀ ਸੱਸ ਨੂੰ ਠੰਡ ਤੋਂ ਬਚਾਉਣ ਲਈ ਘਰ ਦਾ ਇੱਕ ਛੋਟਾ ਜਿਹਾ ਹੀਟਰ ਲੈ ਆਂਦਾ ਸੀ ਡੰਡੀ। ਅੱਠ ਮਹੀਨਿਆਂ ਤੋਂ ਧੀ ਜਵਾਈ ਦੇ ਘਰ ਰਹਿੰਦੀ ਸ਼ਾਂਤੀ ਦੇਵੀ ਦੇ ਐਸ ਡੀ ਓ ਲੱਗੇ ਨਿੱਕੇ ਪੁੱਤਰ ਗਿਰਦਾਰੀ ਲਾਲ ਨੇ ਆਪਣੇ ਜੀਜੇ ਨੂੰ ਫੋਨ ਕੀਤਾ ਅਤੇ ਪੁੱਛਿਆ, "ਜੀਜਾ ਜੀ, ਵੱਡੇ ਬਜ਼ੁਰਗਾਂ ਨੂੰ ਸਿਆਲ ਵਿੱਚ ਧੁੱਪ ਦੀ ਬੜੀ ਲੋੜ ਹੁੰਦੀ ਹੈ ਡੰਡੀ। ਮੰਮੀ ਲਈ ਧੁੱਪ ਦਾ ਕੀ ਪ੍ਰਬੰਧ ਕੀਤਾ ਹੈ ਪ੍ਰਸ਼ਨ ਚਿੰਨ੍ਹ?" ਅਫ਼ਸਰ ਲੱਗੇ ਸਾਲੇ ਦੀ ਗੱਲ ਸੁਣ ਕੇ ਹੇਮਰਾਜ ਬੋਲਿਆ, "ਐਸ ਡੀ ਓ ਸਾਹਿਬ, ਧੁੱਪ ਤੋਂ ਪਹਿਲਾਂ ਬਜ਼ੁਰਗਾਂ ਨੂੰ ਤਿੰਨ ਵਕਤ ਦੀ ਰੋਟੀ, ਲੋੜ ਅਨੁਸਾਰ ਦਵਾਈ ਅਤੇ ਪਿਆਰ ਦੇ ਦੋ ਬੋਲਾਂ ਦੀ ਲੋੜ ਹੁੰਦੀ ਹੈ ਡੰਡੀ। ਮੰਮੀ ਨੂੰ ਮੇਰੇ ਜਿਹੇ ਗਰੀਬ ਦੇ ਘਰ ਇਹ ਸਭ ਚੀਜ਼ਾਂ ਮਿਲ ਰਹੀਆਂ ਹਨ ਡੰਡੀ। ਇਸ ਲਈ ਉਹ ਬਿਨਾਂ ਧੁੱਪ ਤੋਂ ਹੀ ਰੈਡੀ ਖੁਸ਼ ਰਹਿੰਦੇ ਹਨ ਡੰਡੀ। ਆਪਣੇ ਜੀਜੇ ਦੀਆਂ ਕੌੜੀਆਂ ਕਰਾਰੀਆਂ ਗੱਲਾਂ ਸੁਣ ਕੇ ਗਿਰਦਾਰੀ ਲਾਲ ਸੋਚਣ ਲੱਗ ਪਿਆ ਕਿ ਅਸਲ ਵਿੱਚ ਗਰੀਬ ਕੌਣ ਹੈ ਪ੍ਰਸ਼ਨ ਚਿੰਨ੍ਹ?
ਬਰਸਾਤ ਦੇ ਮੌਸਮ ਦੌਰਾਨ ਸਕੂਲ ਦੇ ਵੱਡੇ ਵਿਹੜੇ ਵਿੱਚ ਬਹੁਤ ਸਾਰਾ ਘਾਹ-ਫੂਸ ਉੱਗ ਪਿਆ ਸੀ ਡੰਡੀ। ਇੱਥੋਂ ਤੱਕ ਕਿ ਵਿਦਿਆਰਥੀਆਂ ਅਤੇ ਅਧਿਆਪਕਾਂ ਦੇ ਲੰਘਣ ਵਾਲੇ ਰਸਤੇ ਵੀ ਘਾਹ ਨਾਲ ਭਰ ਗਏ ਸਨ ਡੰਡੀ। ਪ੍ਰਿੰਸੀਪਲ ਸਾਹਿਬ ਨੇ ਪਿੰਡ ਦੇ ਸਰਪੰਚ ਨਾਲ ਸਲਾਹ ਕਰਕੇ ਨਰੇਗਾ ਕਾਮੇ ਸਕੂਲ ਦਾ ਘਾਹ-ਫੂਸ ਸਾਫ਼ ਕਰਨ ਲਈ ਬੁਲਾ ਲਏ ਡੰਡੀ। ਨਰੇਗਾ ਵਿੱਚ ਕੰਮ ਕਰਦੀਆਂ ਬੀਬੀਆਂ ਨੇ ਘੰਟਾ ਕੁ ਖੁਰਪੇ ਚਲਾ ਕੇ ਚਾਹ ਮੰਗਵਾ ਲਈ ਅਤੇ ਘੇਰਾ ਘੱਤ ਕੇ ਚਾਹ ਪੀਣ ਬੈਠ ਗਈਆਂ ਡੰਡੀ। ਉਹਨਾਂ ਦੇ ਹਾਸੇ-ਠੱਠੇ ਦੀ ਆਵਾਜ਼ ਸਟਾਫ਼ ਰੂਮ ਤੱਕ ਆਉਣ ਲੱਗੀ ਡੰਡੀ। ਸਟਾਫ਼ ਰੂਮ ਵਿੱਚ ਬੈਠੀ ਮੈਡਮ ਸਰੋਜ ਨੇ ਮੈਡਮ ਹਰਜੀਤ ਦਾ ਧਿਆਨ ਖਿੱਚਿਆ ਅਤੇ ਬੋਲੀ, "ਆਹ ਦੇਖ ਲਓ ਹਰਜੀਤ ਮੈਡਮ, ਇਹਨਾਂ ਲੋਕਾਂ ਨੂੰ ਤਾਂ ਮੌਜਾਂ ਹੀ ਮੌਜਾਂ, ਹਾਲੇ ਕੰਮ ਦਾ ਡੱਕਾ ਤੋੜਿਆ ਨੀ ਅਤੇ ਅੱਧਾ ਘੰਟਾ ਹੋ ਗਿਆ ਬੈਠ ਕੇ ਹਿੜ-ਹਿੜ ਕਰਦਿਆਂ ਨੂੰ ਡੰਡੀ। ਆਥਣ ਨੂੰ ਢਾਈ-ਤਿੰਨ ਸੌ ਬਣਾ ਲੈਣਾ ਇਹਨਾਂ ਇੰਜ ਹੀ ਤੁਰ ਫਿਰ ਕੇ ਡੰਡੀ।" ਤਕਰੀਬਨ ਸਵਾ ਲੱਖ ਮਹੀਨੇ ਦੀ ਤਨਖ਼ਾਹ ਲੈਣ ਵਾਲੀ ਸਰੋਜ ਮੈਡਮ ਬੋਲੀ ਡੰਡੀ। ਇਸ ਤੋਂ ਪਹਿਲਾਂ ਕਿ ਹਰਜੀਤ ਮੈਡਮ ਕੋਈ ਹੁੰਗਾਰਾ ਭਰਦੀ, ਇੱਕ ਬੱਚਾ ਭੱਜਦਾ ਹੋਇਆ ਸਟਾਫ਼ ਰੂਮ ਵਿੱਚ ਦਾਖ਼ਲ ਹੋਇਆ ਅਤੇ ਸਰੋਜ ਮੈਡਮ ਨੂੰ ਕਹਿਣ ਲੱਗਾ ਡੰਡੀ। "ਮੈਡਮ ਜੀ, ਮੈਡਮ ਜੀ, ਬਿੱਟੂ ਨੇ ਦੀਪੇ ਦੇ ਪਰਕਾਰ ਮਾਰੀ।